ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਕਾਮ ਕ੍ਰੋਧ ਲੋਭ ਤਿਆਗ, ਮਨ ਸਿਮਰ ਗੋਬਿੰਦ ਨਾਮ। ਹਰ ਭਜਨ ਸਫਲ ਕਾਮ ਰਹਾਉ। ਤਜ ਮਾਨ ਮੋਹ ਵਿਕਾਰ ਮਿਥਿਆ, ਜਪ ਰਾਮ ਰਾਮ ਰਾਮ। ਮਨ ਸੰਤਨਾ ਕੈ ਚਰਨ ਲਾਗ। ਪ੍ਰਭ ਗੋਪਾਲ ਦੀਨ ਦਇਆਲ, ਪਤਿਤ ਪਾਵਨ ਪਾਰਬ੍ਰਹਮ। ਹਰ ਚਰਨ ਸਿਮਰ ਜਾਗ, ਕਰ ਭਗਤ ਨਾਨਕ ਪੂਰਨ ਭਾਗ। ਪ੍ਰਭ ਗੋਪਾਲ ਦੀਨ ਦਇਆਲ, ਪਤਿਤ ਪਾਵਨ ਪਾਰਬ੍ਰਹਮ। ਹਰ ਚਰਨ ਸਿਮਰ ਜਾਗ, ਕਰ ਭਗਤ ਨਾਨਕ ਪੂਰਨ ਭਾਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਹੀ ਕਿਛ ਹੋ ਨਹੀਂ ਕਿਛ ਆਹੇ ਨ ਮੋਰਾ, ਅਵਸਰ ਲੱਜਾ ਰਾਖ ਲੇਹੁ ਸਧਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਆਸਾ ਮਹੱਲਾ ਪੰਜਵਾਂ। ਆਸਾ ਰਾਗ ਹੈ ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ। 15ਵੇਂ ਘਰ ਦਾ ਚੌਥਾ ਸ਼ਬਦ ਤੇ ਲੜੀਵਾਰ ਦਾ ਆਸਾ ਰਾਗ ਦਾ 155 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 408 409 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਕਾਮ ਕ੍ਰੋਧ ਲੋਭ ਤਿਆਗ। ਹੇ ਭਾਈ, ਹੇ ਮਨੁੱਖਾ, ਕਾਮ ਕ੍ਰੋਧ ਲੋਭ ਇਹਨੂੰ ਤਿਆਗਣਾ ਕਰ। ਪੰਜ ਚੋਰ ਨੇ ਇਸ ਦੇਹੀ ਅੰਦਰ, ਪੰਜ ਚੋਰ ਵਸੈ। ਕਾਮ ਕ੍ਰੋਧ ਲੋਭ ਅਹੰਕਾਰਾ, ਅੰਮ੍ਰਿਤ ਲੁੱਟੈ ਮਨਮੁਖ ਨਹੀਂ ਬੂਝੈ ਕੋਈ ਨਾ ਸੁਣੈ ਪੁਕਾਰਾ। ਅੰਧਾ ਜਗਤ ਅੰਧ ਵਰਤਾਰਾ। ਇਹ ਵਰਤਾਵੇ ਵੀ ਅੰਨੇ ਨੇ ਤੇ ਜਗਤ ਵੀ ਅੰਨਾ ਹੈ, ਪਰ ਗੁਰੂ ਤੋਂ ਬਿਨਾਂ ਕੋਈ ਬਾਜ ਨਹੀਂ ਸੁਣਨ, ਬਾਤ ਨਹੀਂ ਸੁਣਨ ਵਾਲਾ। ਇਸ ਲਈ ਇਸ ਪੰਜਾਂ ਚੋਰਾਂ ਨੂੰ ਤਿਆਗਣਾ ਕਰ। ਤਾਂ ਹੀ ਤਾਂ ਸਤਿਗੁਰੂ ਕਹਿੰਦੇ ਨੇ ਤਿਆਗਣਾ, ਤਿਆਗਣ ਨੀਕਾ ਕਾਮ ਕ੍ਰੋਧ ਲੋਭ ਮੋਹ ਤਿਆਗਣਾ, ਤੇ ਇਹਨੂੰ ਤਿਆਗਣਾ ਕਰ। ਫਿਰ ਮੰਗਣਾ ਮੰਗਣ ਨੀਕਾ ਹਰ ਜਸ ਗੁਰ ਤੇ ਮੰਗਣਾ। ਅਗਲੀ ਪੰਕਤੀ 'ਚ ਕਹਿੰਦੇ ਨੇ ਮਨ ਸਿਮਰ ਗੋਬਿੰਦ ਨਾਮ। ਕਹਿੰਦੇ ਮੰਗਣਾ ਨਾਮ ਨਿੱਕ ਸਭ ਤੋਂ ਉੱਤਮ ਸ੍ਰੇਸ਼ਟ ਹੈ, ਪਰ ਮਨ ਸਿਮਰ, ਮਨ ਕਰਕੇ ਉਸ ਗੋਬਿੰਦ ਧਰਤੀ ਦੇ ਆਸਰੇ ਨੂੰ, ਉਹਦਾ ਨਾਮ, ਉਹਨੂੰ ਜਪਣਾ ਕਰ, ਉਸ ਨੂੰ ਧਿਆਣਾ ਕਰ। ਹਰ ਭਜਨ ਸਫਲ ਕਾਮ, ਉਸ ਨੂੰ ਭਜੇਗਾ, ਉਸ ਨੂੰ ਸਿਮਰੇਗਾ ਤੇ ਤੇਰਾ ਆਇਆ ਇਸ ਸੰਸਾਰ ਵਿੱਚ ਮਨੁੱਖੇ ਜਾਮੇ ਦਾ ਮਨੋਰਥ ਜਿਹੜਾ ਹੈ ਉਹ ਸਫਲਾ ਹੋ ਜਾਏਗਾ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਪਾਸ ਸਮਝਾਉਂਦੇ ਨੇ, ਭਾਈ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਛੱਡਣਾ ਕਰ, ਮਨ ਵਿੱਚ ਉਸ ਗੋਬਿੰਦ ਨੂੰ ਧਿਆਣਾ ਕਰ, ਉਸ ਦੇ ਨਾਮ ਨੂੰ ਜਪਣਾ ਕਰ। ਉਸ ਨੂੰ ਭਜਿਆ, ਉਸ ਨੂੰ ਜਪਿਆ, ਸਾਰਾ ਤੇਰਾ ਆਇਆ ਜ਼ਿੰਦਗੀ ਦਾ ਮਨੋਰਥ ਸਫਲਾ ਹੋ ਜਾਏਗਾ। ਰਹਾਉ।
ਤਜ ਮਾਨ ਮੋਹ ਵਿਕਾਰ ਮਿਥਿਆ, ਜਪ ਰਾਮ ਰਾਮ ਰਾਮ। ਕਹਿੰਦੇ ਤਜ, ਤਜਣਾ ਕਰ ਕੀ? ਮਾਨ, ਇਹ ਝੂਠਾ ਜਿਹੜਾ ਹੰਕਾਰ ਹੈ, ਮੋਹ, ਇਹ ਮੋਹ ਨੂੰ ਛੱਡ, ਵਿਕਾਰ, ਵਿਸ਼ੇ ਵਿਕਾਰ ਜਿਹੜੇ ਪੰਜ ਚੋਰ ਨੇ, ਇਹਨਾਂ ਨੂੰ ਛੱਡਣਾ ਕਰ, ਤਜਣਾ ਕਰ। ਤਜ ਕਹਿ ਕੇ ਮਾਨ, ਮੋਹ, ਵਿਕਾਰ ਤਿੰਨੋਂ ਗਏ ਨੇ। ਮਾਨ ਆਪਣਾ ਹੰਕਾਰ ਛੱਡ, ਮੋਹ ਦੁਨੀਆ ਦਾ ਮੋਹ ਮੁਹੱਬਤ ਛੱਡਣਾ ਕਰ, ਵਿਕਾਰ ਵਿਸ਼ੇ ਵਿਕਾਰਾਂ ਨੂੰ ਛੱਡ, ਮਿੱਥਿਆ ਇਹ ਸਭ ਕੁਝ ਮਿੱਥਿਆ ਹੈ। ਮਿੱਥਿਆ ਤਨ ਧਨ ਕੁਟੰਬ ਸਬਾਇਆ, ਮਿੱਥਿਆ ਹਉਮੈ ਮਮਤਾ ਮਾਇਆ, ਮਿੱਥਿਆ ਰਾਜ ਜੋਬਨ ਧਨ ਮਾਲ, ਮਿੱਥਿਆ ਕਾਮ ਕ੍ਰੋਧ ਵਿਕਰਾਲ, ਸਭ ਕੁਝ ਝੂਠ ਹੈ। ਪੰਜ ਚੋਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਵੀ ਝੂਠ ਨੇ, ਰਾਜ ਭਾਗ ਵੀ ਝੂਠ ਹੈ, ਤੇਰਾ ਘਰ-ਬਾਰ ਵੀ ਝੂਠ ਹੈ। ਭਾਵ ਇਹ ਅਖੀਰ ਵੇਲੇ ਕੋਈ ਇਹਦੇ ਚੋਂ ਨਾਲ ਨਹੀਂ ਜਾਏਗਾ, ਨਾਲ ਜਾਏਗਾ ਜਪ ਰਾਮ ਰਾਮ ਰਾਮ, ਉਸ ਨੂੰ ਜਪਣਾ ਕਰ। ਖਿਨ ਜਪਦਿਆਂ, ਹਰ ਜਪਦਿਆਂ ਖਿਨ ਢਿੱਲ ਨਾ ਕੀਜੇ ਮੇਰੀ ਜਿੰਦੜੀ, ਮਤ ਕਿਆ ਜਪੈ ਸਾਹੁ ਆਵੈ ਕਹਿ ਨਾ ਆਵੈ ਰਾਮ। ਇੱਕ ਖਿਣ ਵੀ ਢਿੱਲ ਨਾ ਕਰੀ, ਪਤਾ ਨਹੀਂ ਇੱਕ ਸਾਹ ਆਇਆ ਦੂਜਾ ਆਣਾ ਕਿ ਨਹੀਂ ਆਣਾ। ਇਸ ਲਈ ਉਸ ਨੂੰ ਜਪਣਾ ਕਰ, ਉਸ ਰਮੇ ਹੋਏ ਨੂੰ, ਉਸ ਰਮੇ ਹੋਏ ਨੂੰ ਤੀਜੀ ਵਾਰੀ ਫਿਰ ਕਹਿੰਦੇ ਨੇ ਉਸ ਰਮੇ ਹੋਏ ਨੂੰ ਜਪਣਾ ਕਰ, ਸਭ ਕੁਝ ਛੱਡ ਦੇ, ਮਾਨ ਤਾਨ ਛੱਡ ਦੇ, ਮੋਹ ਛੱਡ ਦੇ, ਵਿਸ਼ੇ ਵਿਕਾਰ ਛੱਡ ਦੇ, ਇਹ ਝੂਠ ਨੇ। ਮਨ ਸੰਤਨ ਕੈ ਚਰਨ ਲਾਗ, ਹੇ ਮੇਰੇ ਮਨ ਸਤ ਸੰਗੀਆਂ ਦੇ ਚਰਨ ਵਿੱਚ ਲੱਗਣਾ ਕਰ, ਸ਼ਰਨ ਲੱਗਣਾ ਕਰ। ਪ੍ਰਭ ਗੋਪਾਲ ਦੀਨ ਦਇਆਲ, ਪਤਿਤ ਪਾਵਨ ਪਾਰ ਬ੍ਰਹਮ, ਹਰ ਚਰਨ ਸਿਮਰ ਜਾਗ। ਪ੍ਰਭ ਗੋਪਾਲ ਮੇਰਾ ਪ੍ਰਮਾਤਮਾ ਜਿਹੜਾ ਹੈ, ਧਰਤੀ ਦਾ ਪਾਲਣਹਾਰ ਹੈ, ਦੀਨ ਦਇਆਲ ਗਰੀਬਾਂ ਤੇ ਦਿਆਲਤਾ ਕਰਨ ਵਾਲਾ ਹੈ, ਪਤਿਤ ਕਹਿ ਲਈਏ ਪਾਪੀਆਂ ਨੂੰ ਪਾਵਨ ਕਰਨ ਵਾਲਾ, ਪਤਿਤ ਪਾਵਨ ਪਾਪੀਆਂ ਨੂੰ ਪਾਵਨ ਕਰਨ ਵਾਲਾ ਹੈ, ਪਾਰ ਬ੍ਰਹਮ ਜਿਹਦਾ ਕੋਈ ਪਾਰਾਵਾਰ ਨਹੀਂ ਹੈ। ਹਰ ਚਰਨ ਸਿਮਰ, ਉਸਦੇ ਬਚਨਾਂ ਨੂੰ ਸਿਮਰਨਾ ਕਰ, ਫਿਰ ਕਿਹੜੀ ਅਵਸਥਾ ਚ ਆ ਜਾਏਗਾ? ਜਾਗਰਿਤ ਅਵਸਥਾ ਵਿੱਚ ਜਾਗ ਜਾਏਗਾ ਭਾਈ। ਉਸ ਰਮੇ ਹੋਏ ਨੂੰ ਸਿਮਰ, ਕਿਹਨੂੰ ਸਿਮਰਨਾ ਹੈ? ਜਿਹੜਾ ਧਰਤੀ ਦਾ ਆਸਰਾ ਹੈ, ਗਰੀਬਾਂ ਤੇ ਦਇਆ ਕਰਨ ਵਾਲਾ ਹੈ, ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਹੈ, ਉਹ ਜਿਹੜਾ ਪਾਰਬ੍ਰਹਮ ਜਿਹਦਾ ਕੋਈ ਅੰਤ ਨਹੀਂ ਹੈ, ਉਸਦੇ ਨਾਮ ਨੂੰ ਜਪਣਾ ਕਰ, ਸਿਮਰਨਾ ਕਰ, ਤਾਂ ਕਿ ਤੂੰ ਵੀ ਜਾਗਰਿਤ ਅਵਸਥਾ ਵਿੱਚ ਆ ਸਕੇ। ਕਰ ਭਗਤ ਨਾਨਕ ਪੂਰਨ ਭਾਗ, ਉਹਦੀ ਭਗਤੀ ਕਰਨੀ ਕਰ। ਧੰਨ ਗੁਰੂ ਅਰਜਨ ਸਾਹਿਬ ਕਹਿੰਦੇ, ਦਾਸ ਨਾਨਕ ਕਹਿੰਦਾ ਭਾਈ ਤੇਰੇ ਭਾਗ ਵੀ ਉਜਲੇ ਹੋ ਜਾਣਗੇ, ਤੇਰਾ ਭਾਗ ਵੀ ਸੰਪੂਰਨ ਹੋ ਜਾਣਗੇ, ਤੇਰਾ ਆਇਆ ਵੀ ਸਫਲਾ ਹੋ ਜਾਏਗਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਤਾਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ ਜੋ ਅਸੀਸ ਕਰੋ ਅਰਦਾਸ। ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਾ ਕਥਾ ਨਾ ਛੁੱਟੀਐ ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦਿਓ ਸੱਜਣ ਅਸੀਸੜੀਆ ਜੋ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।